ਪੰਛੀ ਵੀ ਤਾਂ ਹੁਣ ਘਰਾਂ ਨੂੰ ਮੁੜ ਪਏ, ਤੂੰ ਯਾਰਾ ਕਿਸ ਰਾਹ ਪਿਆ ਏ। ਹਾਲ ਦੇਖ ਪਰਿਵਾਰ ਦਾ ਆ ਕੇ, ਰਾਹ ਨੂੰ ਵੀ ਕੀ ਰਾਹ ਪਿਆ ਏ। ਸਮਾਂ ਮਾੜਾ ਤਾਂ ਆਉਂਦਾ ਜਾਂਦਾ, ਜਲਦੀ ਮੁੜਿਆ ਘਰ ਨੂੰ ਇੱਕ ਰਾਹ ਪਿਆ ਏ। ਇਹ ਜਿਹੜਾ ਸ਼ੇਰ ਹੈ, ਇਹ ਅਸੀਂ ਆਪਣੇ ਵੀਰ Jasmeet Singh jassi, ਜੋ ਗੱਤਕੇ ਦੀ ਜਾਨ, Daler Khalsa gatka group ਦੇ ਵਿੱਚ ਪੰਦਰਾਂ ਵੀਹ ਸਾਲ ਉਹਨੇ ਪਰਫਾਰਮ ਕੀਤੀ ਆ, ਪੰਦਰਾਂ ਸੋਲਾਂ ਸਾਲ, ਤੇ ਉਹ ਆਪਣਾ ਇੱਕ ਚਾਂਪ ਦਾ ਕਾਰੋਬਾਰ ਸ਼ੁਰੂ ਕੀਤਾ ਸੀ ਉਹਨੇ ਰੋਪੜ ਦੇ ਵਿੱਚ। ਤੇ ਉਹ ਗਿਆਰਾਂ ਤਰੀਕ ਦਾ ਉੱਥੇ ਦੁਕਾਨ ਦੇ ਬਾਹਰ ਗੱਡੀ ਖੜੀ ਕਰਕੇ ਉਸ ਤੋਂ ਬਾਅਦ ਚਲਾ ਗਿਆ। ਹਜੇ ਤੱਕ ਦੋ ਤਿੰਨ ਦਿਨ ਹੋ ਗਏ, ਪਰਿਵਾਰ ਪਰੇਸ਼ਾਨ ਹੈ। ਤੇ ਆਜੋ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਹਾਂ ਇਸ ਵਕਤ।
ਹਾਂਜੀ, ਅਹ ਜਿੰਨੀ ਵੀ ਸੰਗਤ ਸਾਨੂੰ ਦਿਖ ਰਹੀ ਹੈ ਜੀ, Daler Khalsa gatka group ਦੇ ਪੇਜ ਦੇ ਉੱਪਰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਅੱਜ ਅਹ ਖੜੇ ਹਾਂ ਜੱਸੀ ਵੀਰੇ ਦੇ ਘਰੇ, ਤੇ ਪਹਿਲਾਂ ਤਾਂ ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ ਜੱਸੀ ਵੀਰ ਨੂੰ ਵੀ ਜਿੱਥੇ ਵੀ ਇਹ ਵੀਡੀਓ ਸਾਡੀ ਦਿਖੇ, ਵੀਰੇ ਯਾਰ ਬਹੁਤ ਘਰ ਦੇ ਮਾਪੇ, ਭੈਣ, ਬਹੁਤ ਸਾਰੇ ਜਿੰਨੇ ਵੀ ਸਾਡੇ ਆਪਣੇ ਸੱਜਣ ਮਿੱਤਰ ਸਾਰੇ ਬਹੁਤ ਪਰੇਸ਼ਾਨ ਹੋਏ ਆ। ਹੱਥ ਜੋੜ ਕੇ ਬੇਨਤੀ ਆ, ਜਿੱਥੇ ਵੀ ਸਾਨੂੰ ਤੂੰ ਦੇਖ ਰਿਹਾ ਆ ਜਾਂ ਕਿਸੇ ਕੋਈ ਵੀ ਵੀਡੀਓ ਇਹ ਪਹੁੰਚਦੀ ਆ, ਠੀਕ ਆ, ਤੇ ਆਪਣੇ ਘਰੇ ਆਇਆ ਯਾਰ। ਜੇ ਵੀ ਕੋਈ ਕੋਈ ਹੱਲ ਪਰੇਸ਼ਾਨੀ ਹੋਊਗੀ, ਕੋਈ ਵੀ ਹੈਗੇ ਤੇਰੇ ਭਰਾ ਬੈਠੇ ਸਾਰੇ, ਠੀਕ ਆ, ਆਪਾਂ ਹੱਲ ਕਰ ਲਵਾਂਗੇ। ਤੇ ਮਾਤਾ ਜੀ ਮਾੜਾ ਦੱਸੋ ਜੀ, ਕਰਿਓ ਬੇਨਤੀ।
ਜੱਸੀ ਜਿੱਥੇ ਵੀ ਹੈਗਾ ਪੁੱਤ ਆ ਜਾ, ਘਰ ਨੂੰ ਆ ਜਾ।
ਥੋੜ੍ਹੀ ਥੋੜ੍ਹੀ ਉੱਚੀ ਬੋਲੋ ਮਾਤਾ ਜੀ।
ਜੱਸੀ ਪੁੱਤ ਜਿੱਥੇ ਵੀ ਹੈਗਾ ਘਰ ਨੂੰ ਆ ਜਾ, ਅਸੀਂ ਸਾਰਾ ਕੁਝ ਠੀਕ ਕਰ ਦੇਣਾ, ਤੂੰ ਘਰ ਆ ਜਾ, ਤੇਰੇ ਨਾਲ ਹੀ ਸਾਰਾ ਕੁਛ ਆ ਸਾਡਾ ਜਹਾਨ। ਜਿੱਥੇ ਵੀ ਹੈਗਾ ਆ ਜਾ, ਬਸ ਘਰ ਨੂੰ ਆ ਜਾ। ਇਹੀ ਤੇਰੇ ਅੱਗੇ ਬੇਨਤੀ ਕਰ ਰਹੀ ਹਾਂ, ਆ ਜਾ ਘਰ ਨੂੰ।
ਬਾਪੂ ਤੁਸੀਂ ਵੀ ਬੋਲ ਦਿਓ।
ਪੁੱਤਰਾ ਜਿੱਥੇ ਵੀ ਹੈਗਾ ਤੂੰ ਆ ਜਾ ਪੁੱਤ।
ਭਰਾ ਮੇਰੇ ਆ, ਬੇਨਤੀ ਹੈ ਤੇਰੇ, ਦੇਖ ਮੇਰੀ ਗੱਲ ਸੁਣ, ਤੂੰ ਮੈਨੂੰ ਪਤਾ ਸਾਡੀ ਗੱਲ ਹਰੇਕ ਮੰਨਦਾ, ਠੀਕ ਆ, ਪਰ ਭਰਾ ਜਾਣ ਕੇ ਨਹੀਂ ਤੇਰਾ, ਮੈਂ ਉਸਤਾਦ ਜਾਣ ਕੇ ਕਹਿੰਦਾ ਯਾਰ, ਜਿੱਥੇ ਵੀ ਮੇਰਾ ਭਰਾ ਹੈਗਾ, ਠੀਕ ਆ, ਘਰੇ ਆਇਆ ਯਾਰ, ਜੋ ਵੀ ਘਰ ਵੀ ਹੈਗੀ ਆ, ਠੀਕ ਆ, ਅਸੀਂ ਸਾਰੀ ਹੱਲ ਕਰ ਲਵਾਂਗੇ। ਤੇਰੇ ਚੱਲ ਅੱਜ ਬੇਨਤੀ ਹੈ ਭਰਾ ਮੇਰਿਆ, ਤੂੰ ਵੀ ਕਹਿ ਦੇ, ਕਹਿ ਦੇ।
ਮਾਮੂ ਛੇਤੀ ਆ ਜਾਓ, ਤੁਹਾਡੀ ਯਾਦ ਆ ਰਹੀ ਹੈ ਬਹੁਤ।